ਗੁਰੂ ਘਰ ਦੀ ਮਰਜ਼ਾਦਾ ਨੂੰ ਮਿੱਟੀ ਵਿੱਚ ਮਸਲ ਦਿੱਤਾ, ਖਤਮ ਕਰ ਦਿੱਤਾ ਤੇ ਸੱਚ ਨੂੰ ਕਬੂਲਿਆ, ਤੇ ਅੱਜ ਉਸ ਸੱਚ ਦੇ ਉੱਤੋਂ ਭੱਜਦੇ ਪਏ ਹੋ। ਉਹ ਜਿਹੜੇ ਤਖਤ ਤੇ ਬੈਠੇ ਜਥੇਦਾਰਾਂ ਤੇ ਪਰਚਾ ਹੋਣਾ, ਅਕਾਲ ਤਖਤ ਸਾਹਿਬ ਦੀ ਪਰਮ ਮਰਜ਼ਾਦਾ ਮਿੱਟੀ 'ਚ ਮਿਲਾ ਦਿੱਤੀ। ਅਕਾਲ ਤਖਤ ਸਾਹਿਬ ਤੇ ਜਿਹੜੇ ਤੁਹਾਡੇ ਬਿਠਾਏ ਹੋਏ ਜਥੇਦਾਰ, ਤੇ ਮੈਨੂੰ ਕਹਿੰਦੇ ਸਿੰਘਾਂ ਨਾਲ ਐਵੇਂ ਗੱਲ ਨਹੀਂ ਕਰੀਦੀ। ਮੈਂ ਤੁਸੀਂ ਸਿੰਘ ਹੀ ਹੈ ਨਹੀਂਗੇ। ਉੱਥੇ ਅਕਾਲ ਤਖਤ ਦੇ ਜਥੇਦਾਰ ਦੇ ਕਮਰੇ 'ਚ ਥੱਲੇ ਬੈਠੇ ਸੰਗਤ, ਸੰਗਤ ਤਾਂ ਨਹੀਂ ਕਹਾਂਗਾ, ਲੁੱਚੇ ਬੈਠੇ ਸਾਹਮਣੇ, ਲੁੱਚਿਆਂ ਵਿੱਚ ਬੋਲਤਾ। ਉਹ ਇੱਕ ਨੰਬਰ ਦੇ ਝੂਠੇ ਨੇ। ਜਿਵੇਂ ਕੋਈ ਕਾਮ ਦੀਆਂ ਬਾਬਾ ਗੱਲਾਂ ਕਰਦਾ ਰਿਹਾ, ਉਹਨੂੰ ਰਾਤ ਨੂੰ ਸੁਪਨੇ ਉਵੇਂ ਆ ਗਏ, ਮੈਨੂੰ ਤਾਂ ਰਾਤੀ ਮੇਰਾ ਵਿਆਹ ਹੋ ਗਿਆ, ਮੇਰੇ ਨਾਲ ਹੋ ਗਿਆ। ਇਹੋ ਜਿਹਿਆਂ ਨੂੰ ਹੱਥ ਜੋੜ ਦਿਓ, ਇਹ ਬਾਬੇ ਨਹੀਂ ਲੁੱਚੇ ਨੇ।
ਤੋਂ ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਸਿੱਖ ਚਿੰਤਕ gurcharan singh gatti ਕੋਲ, ਜਿਨ੍ਹਾਂ ਦੇ ਨਾਲ ਪਹਿਲਾਂ ਵੀ ਰੂਬਰੂ ਹੁੰਦੇ ਰਹਿੰਦੇ ਹੈਗੇ ਆ। ਸੋ ਗੱਲਬਾਤ ਕਰਨ ਜਾ ਰਹੇ ਹਾਂ ਸੁਖਬੀਰ ਬਾਦਲ ਦਾ ਜਿਹੜਾ ਮੁੱਦਾ ਹੈਗਾ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਨੂੰ ਉਹਨਾਂ ਨੂੰ ਤਨਖਾਹ ਲਾਈ ਗਈ ਸੀ, ਉਹਨਾਂ ਨੇ ਸੇਵਾ ਵੀ ਪੂਰੀ ਪੂਰੀ ਕੀਤੀ। ਸੋ ਅਗਲਾ ਜਿਹੜਾ ਹੁਕਮ ਸੀਗਾ ਵੀ 3 ਦਿਨਾਂ ਦੇ ਵਿੱਚ ਅਸਤੀਫੇ ਦੇਣਗੇ, ਲੇਕਿਨ ਅੱਜ ਤੱਕ ਅਸਤੀਫੇ ਨਹੀਂ ਦਿੱਤੇ ਗਏ। ਨਾ ਜੇ ਸੁਖਬੀਰ ਬਾਦਲ ਨੇ ਅਸਤੀਫਾ ਦਿੱਤਾ ਸੀ, ਮਨਜ਼ੂਰ ਨਹੀਂ ਹੋਇਆ। ਸੋ ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਸੋ ਗੱਟੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਗੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਤੁਹਾਡਾ ਵੀ ਜੀ ਆਇਆਂ ਨੂੰ ਜੀ।
gurcharan singh gatti ਸਾਹਿਬ ਜੀ, ਮਸਲਾ ਇਹ ਹੈਗਾ, ਮੁੱਦਾ ਉਹੀ ਹੈ ਵੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਸੁਣਾਈ ਸੀ 2 ਦਸੰਬਰ ਨੂੰ ਸੁਖਬੀਰ ਬਾਦਲ ਨੂੰ, ਪਹਿਲਾਂ ਤਾਂ ਉਹਨਾਂ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਮੰਗੇ ਸੀਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਅਸਤੀਫੇ ਨਹੀਂ ਦਿੱਤੇ ਗਏ। ਹੁਣ ਗੱਲ ਕੀ ਹੈ, ਸੁਖਬੀਰ ਬਾਦਲ ਨੇ ਇੱਕ ਬਿਆਨ ਦਿੱਤਾ ਹੈ, ਪਰਸੋਂ ਦੀ ਗੱਲ ਹੈਗੀ ਆ, ਕਹਿੰਦੇ ਵੀ ਜਿੰਨਾ ਵੀ ਕੁਝ ਮੈਂ ਮੰਨਿਆ ਅਕਾਲ ਤਖਤ ਸਾਹਿਬ ਦੇ ਅੱਗੇ ਖੜ ਕੇ, ਉਹ ਕਹਿੰਦਾ ਵੀ ਸਾਰਾ ਕੁਝ ਝੂਠ ਹੈ, ਮੈਂ ਤਾਂ ਇੱਕ ਆਪਣੇ ਝੋਲੀ ਪਾ ਬੈਠਾ ਗਲਤੀ ਨਾਲ, ਵਿਵਾਦਕ ਜਿਹੜਾ ਵਿਵਾਦ ਸੀਗਾ ਚੱਲਿਆ ਉਸ ਨੂੰ ਖਤਮ ਕਰਨ ਦੇ ਵਾਸਤੇ। ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ, ਪਹਿਲੀ ਗੱਲ ਤਾਂ ਮੈਂ ਅੱਗੇ ਗੱਲਾਂ ਕਹਿੰਦਾ ਵੀ ਸਾਨੂੰ ਅਕਾਲ ਤਖਤ ਯਾਦ ਕਰਾਉਣਾ ਪੈਣਾ।
ਜੀ।
ਨਰਾਇਣ ਮਹੰਤ ਦੀ ਔਲਾਦ ਬੈਠੀ ਹੋਈ ਹੈ ਸਾਰੇ ਜਿੰਨਾ ਵੀ ਉੱਥੇ ਕੋੜਮਾ।
ਜੀ।
ਤੇ ਦੂਜੀ ਜਿਹੜੀ ਗੱਲ ਉਹ ਤੁਸੀਂ ਕਹਿ ਰਹੇ ਹੋ ਵੀ ਆਹ ਗੱਲ ਸੁਖਬੀਰ ਨੇ ਆਖੀ ਵੀ ਮੈਂ ਉੱਥੇ ਚੁੱਪ ਕਰਕੇ ਖੜਾ ਰਿਹਾ ਵੀ ਵਿਵਾਦ ਖਤਮ ਹੋ ਜਾਏ।
ਜੀ।
ਭਲਿਆ ਇਹ ਕਿਵੇਂ ਹੋ ਸਕਦਾ? ਤੇਰੇ ਉੱਤੇ ਸਿੱਟਾਂ ਬਣੀਆਂ, ਤੇਰੇ 'ਚ ਕੋਰਟ ਦੇ ਪਰਚੇ ਵੀ ਹੋਏ, ਲੋਕ ਸਿੱਖਾਂ ਨੇ ਧਰਨੇ ਵੀ ਲਾਏ, ਤੂੰ ਉਹਨਾਂ ਤੇ ਗੋਲੀਆਂ ਵੀ ਮਰਵਾਈਆਂ, 1978 ਵਿੱਚ ਸਭ ਕੁਝ ਕੀਤਾ।
ਜੀ।
ਫੇਰ ਲੈ ਲਈਏ ਤੁਸੀਂ ਨਰਾਇਣ ਸਿੰਘ ਚੌੜੇ ਨੂੰ, ਉਹਨੂੰ ਫੜਾ ਕੇ ਜੇਲ੍ਹ 'ਚ ਬੰਦ ਕਰਾਤਾ।
ਜੀ।
ਜੇ ਤੂੰ ਸਹੀ ਹੁੰਦਾ ਤੇ ਉਹ ਇੱਕ ਬੰਦਾ ਜਿਹੜਾ ਨਰਾਇਣ ਸਿੰਘ ਚੌੜਾ ਸੀ, ਬੜਾ ਕੌਮ ਦਾ ਦਰਦ ਰੱਖਣ ਵਾਲਾ ਸੀ, ਉਹਨੂੰ ਹਥਿਆਰ ਚੁੱਕਣ ਤੇ ਮਜਬੂਰ ਕਿਹਨਾਂ ਨੇ ਕੀਤਾ? ਤੁਸੀਂ ਕੀਤਾ।
ਜੀ।
ਤੇ ਜਿਹੜੀ ਗੱਲ ਹੁਣ ਕਹਿ ਰਿਹਾ ਵੀ ਉੱਥੇ ਜੋ ਕੁਝ ਕਿਹਾ ਗਿਆ ਮੈਂ ਚੁੱਪ ਕਰਕੇ ਖੜਾ ਰਿਹਾ, ਵੀ ਕਹਿਣ ਦਾ ਭਾਵ ਫਿਰ ਅਕਾਲ ਤਖਤ ਸਾਹਿਬ ਤੇ ਜਿਹੜੇ ਤੁਹਾਡੇ ਬਿਠਾਏ ਹੋਏ ਜਥੇਦਾਰ ਝੂਠੇ ਨੇ।
ਉਹ ਇੱਕ ਨੰਬਰ ਦੇ ਝੂਠੇ ਨੇ। ਤੁਸੀਂ ਅਕਾਲ ਤਖਤ ਸਾਹਿਬ ਦੀ ਪਰਮ ਮਰਯਾਦਾ ਨੂੰ ਸਿੱਕੇ ਟੰਗ ਦਿੱਤਾ। ਹੁਣ ਉਹ ਕਿੱਥੇ ਗਏ ਚੱਲੇ ਜਿਹੜੇ ਕਹਿੰਦੇ ਵੀ ਅਸੀਂ ਫਲਾਣੀ ਟਕਸਾਲ ਦੇ ਢਮਕਾਣੀ ਦੇ ਬੋਲੋ। ਅੱਜ ਪੰਥ ਦਿੱਤੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਵੱਡਾ ਹਮਲਾ ਨਹੀਂ ਹੋਇਆ? ਤੇ ਨਾਲ ਹੀ ਇਹ ਬਾਦਲ ਕੇ ਵੀ ਕਹਿੰਦੇ ਹੁੰਦੇ ਸੀ ਵੀ ਰੌਲਾ ਪਾਉਂਦੇ ਸੀ ਆ ਅਕਾਲ ਤਖਤ। ਹੁਣ ਤੁਸੀਂ ਆਪ ਖੁਦ ਹੀ ਅਕਾਲ ਤਖਤ ਸਾਹਿਬ ਦੀ ਪਰਮ ਮਰਯਾਦਾ ਮਿੱਟੀ 'ਚ ਮਿਲਾ ਦਿੱਤੀ, ਅੱਗੇ ਮਿਲਾਈ ਹੋਈ ਸੀ। ਹੁਣ ਬੋਲ ਕੇ ਕਿ ਹੁਣ ਪੰਥ ਨੂੰ ਖਤਰਾ ਨਹੀਂਗਾ, ਹੁਣ ਪੰਥ ਦਾ ਘਾਣ ਨਹੀਂ ਹੋਇਆ, ਹੁਣ ਕੀ 295 ਇਹਦਾ ਤੁਹਾਡੇ ਤੇ ਪਰਚਾ ਨਹੀਂ ਹੋਣਾ ਚਾਹੀਦਾ, ਇਹ ਸੁਖਬੀਰ ਤੇ ਹੋਣਾ ਚਾਹੀਦਾ। ਜੇ ਸੁਖਬੀਰ ਕਹਿੰਦਾ ਵੀ ਮੇਰੇ ਤੇ ਉਹਨਾਂ ਨੇ ਜੜ ਦਿੱਤਾ, ਠੋਕ ਦਿੱਤਾ, ਫਿਰ ਉਹ ਜਿਹੜੇ ਤਖਤ ਤੇ ਬੈਠੇ ਜਥੇਦਾਰਾਂ ਤੇ ਪਰਚਾ ਹੋਣਾ ਚਾਹੀਦਾ ਜਿਹੜੇ ਇਹਨਾਂ ਦੇ ਬਿਠਾਏ ਨੇ। ਹੁਣ ਦੋਨਾਂ 'ਚ ਇੱਕ ਤਾਂ ਝੂਠ ਬੋਲ ਗਏ ਨਾ, ਹੈ ਤਾਂ ਸੁਖਬੀਰ ਝੂਠਾ, ਪਰ ਜਿਹੜੇ ਉੱਥੇ ਤੂੰ ਮੰਨਿਆ, ਤੇਰੀ ਨਾਲ ਦੀ ਜਿੰਨੀ ਜੁੰਡਲੀ ਮੰਨੀ ਏ ਵੀ ਜੱਸ ਜੱਸ ਜੱਸ, ਇੱਕ ਪਾਸੇ ਕਹਿੰਦੇ ਵੀ ਅਸੀਂ ਸਿੱਖ ਹਾਂ ਤੇ ਸਿੱਖਾਂ ਦੇ ਸੀਸਾਂ ਤੇ ਆਰੇ ਚੱਲੇ ਤੇ ਮੁਗਲਾਂ ਨੇ ਕਹਿ ਦਿੱਤਾ ਵੈਸੇ ਇਸ ਕਤੀੜਾ ਨੂੰ ਮੈਂ ਉਹਨਾਂ ਦੇ ਨਾਲ ਸਮਝਦਾ ਤਾਂ ਨਹੀਂਗਾ, ਪਰ ਇਹਨਾਂ ਨੂੰ ਮੈਂ ਦੱਸਣ ਦੇ ਬਜਾਏ ਧਾਰਨ ਦੇਣ ਲੱਗ ਪਿਆ ਵੀ ਸਿੱਖਾਂ ਦੇ ਉੱਤੇ ਸੀਸਾਂ ਤੇ ਆਰੇ ਚੱਲੇ ਤੇ ਉਹਨਾਂ ਨੇ ਮੁਗਲਾਂ ਦੇ ਅੱਗੇ ਜ਼ੁਲਮ ਨਹੀਂ ਕਬੂਲਿਆ।
ਜੀ ਜੀ।
1984 ਦੇ ਵਿੱਚ ਸਿੱਖਾਂ ਦੀਆਂ ਜੇਬਾਂ ਕੱਟ ਦਿੱਤੀਆਂ ਗਈਆਂ।
ਜੀ।
ਭਾਈ ਸਾਹਿਬ ਭਾਈ ਨਿਰਮਲ ਸਿੰਘ ਕਵੀਸ਼ਰ ਸੀ, ਜਿਹੜਾ ਕਵੀਸ਼ਰੀ ਦੇ ਨਾਲ ਇਤਿਹਾਸ ਸੁਣਾਉਂਦਾ ਸੀ, ਬਾਦਲਾਂ ਦਾ ਵਿੱਚੇ ਯੋਗਦਾਨ ਸੀ ਸਾਰਾ। ਜਥੇਦਾਰ ਕਾਉਂਕੇ ਸੀ ਜਿਹਨੂੰ ਟੁੱਕ ਟੁੱਕ ਕੇ ਵੱਢ ਕੇ ਉਹਨੂੰ ਇੱਕ ਦਰਿਆ ਦੇ ਵਿੱਚ ਰੋੜ ਦਿੱਤਾ ਗਿਆ, ਉਸ ਨੂੰ ਸ਼ਹੀਦ ਕਰ ਦਿੱਤਾ ਗਿਆ।
ਹੂੰ ਹੂੰ
ਨਾਲ ਉਹ ਸਿੱਖਾਂ ਨੇ ਈਨ ਨਹੀਂ ਮੰਨੀ। ਜੇ ਤੁਸੀਂ ਆਪਦੇ ਮੂੰਹ ਕਹਿੰਦੇ ਸੀ ਅਸੀਂ ਸਿੱਖ, ਮੈਂ ਤਾਂ ਤੁਹਾਨੂੰ ਸਿੱਖ ਨਹੀਂ ਮੰਨਦਾ, ਤੇ ਤੁਹਾਡੇ ਕੋਲ ਫਿਰ ਇਸ ਤਰੀਕੇ ਦੇ ਨਾਲ ਬਿਆਨ ਦੇਣਾ ਕਿਉਂ ਹੋ ਗਿਆ? ਫਿਰ ਤੁਸੀਂ ਕਿਉਂ ਈਨ ਮੰਨ ਲਈ? ਫਿਰ ਈਨ ਨਹੀਂ ਹੁੰਦੀ ਇੱਥੇ। ਤਖਤ ਤੇ ਸਮਝ ਖੜ ਕੇ ਸੱਚ ਨੂੰ ਕਬੂਲਿਆ ਤੇ ਅੱਜ ਉਸ ਸੱਚ ਦੇ ਉੱਤੋਂ ਭੱਜਦੇ ਪਏ ਹੋ। ਫਿਰ ਇਸ ਹਿਸਾਬ ਤੇ ਤੁਹਾਡੇ ਬਦਲੇ ਗੁਰੂ ਘਰ ਕੁਛ ਨਹੀਂਗਾ, ਤੁਹਾਡੇ ਬਦਲੇ ਗੋਲਕ ਹੀ, ਉਹ ਗੋਲਕ ਨੂੰ ਖਾ ਕੇ ਆਪਣਾ ਪਰਿਵਾਰ ਪਾਲਣਾ ਤੇ ਗੋਲਕ ਦੇ ਸਹੀ ਸਾਧ ਪੈਦਾ ਕਰਕੇ ਤੇ ਸਿੱਖ ਕੌਮ ਨੂੰ ਖੇਰੂ ਖੇਰੂ ਕਰਕੇ ਹਿੱਸਿਆਂ 'ਚ ਵੰਡ ਕੇ ਖਤਮ ਕਰਨ ਦਾ ਕੰਮ ਤੁਸੀਂ ਕਰ ਰਹੇ ਹੋ। ਇਹ ਇਹਨਾਂ ਦਾ ਕੰਮ ਹੈ, ਹੋਰ ਕੁਝ ਨਹੀਂ ਹੈਗਾ ਜੀ। ਜੇ ਤਖਤਾਂ ਤੇ ਗੱਲ ਕਰ ਲਈਏ ਜਾਂ ਗੁਰੂ ਘਰਾਂ ਦੀਆਂ ਪਰਮ ਮਰਯਾਦਾ ਦੀਆਂ ਗੱਲਾਂ ਕਰ ਲਈਏ, ਬਹੁਤ ਕੁਝ ਜਿਹੜਾ ਇਹਨਾਂ ਨੇ ਧੱਜੀਆਂ ਉਡਾ ਦਿੱਤੀਆਂ। ਈਸਾਈਆਂ ਦੀਆਂ ਗੱਲਾਂ ਕਰ ਰਹੇ ਨੇ, ਉਹ ਧਰਮ ਵੱਧ ਗਿਆ। ਮੈਂ ਕਹਿੰਦਾ ਵੀ ਉਹ ਮੁਬਾਰਕ ਹੈ, ਆਪਦੇ ਧਰਮ ਦਾ ਪ੍ਰਚਾਰ ਕਰ ਰਹੇ ਆ, ਪਰ ਤੁਹਾਡੇ ਕੋਲ ਉਦੋਂ ਦੁੱਗਣਾ ਪੈਸਾ, ਤੁਸੀਂ ਤਾਂ ਕਿਸੇ ਸਿੱਖ ਨੂੰ ਵੀ ਨਹੀਂ ਸਤਿਕਾਰ ਦਿੰਦੇ, ਕਿਸੇ ਸਿੱਖ ਦੇ ਬੱਚੇ ਵੀ ਨਹੀਂ ਪੜ੍ਹਾਉਂਦੇ, ਕੋਈ ਸਕੂਲ ਕੋਈ ਹਸਪਤਾਲ ਨਹੀਂ ਗਾ। ਤੇ ਪਿਆਰੋ ਸਾਰਾ ਕੁਝ ਲੋਕਾਂ ਤੁਹਾਨੂੰ ਸਮਝਣਾ ਪੈਣਾ, ਸੋਚਣਾ ਪੈਣਾ ਅਸੀਂ ਕਰਨਾ ਕੀ ਹੈ। ਆਪਣੀ ਹੋਂਦ ਨੂੰ ਦੁਬਾਰਾ ਲਿਆਉਣਾ ਚਾਹੁੰਦੇ ਆ, ਪਰ ਅਕਾਲ ਪੁਰਖ ਪਰਮੇਸ਼ਰ ਜਿਹੜਾ ਉਹ ਬਹੁਤ ਸਮਰੱਥ ਹੈ, ਉਹ ਕਿਸੇ ਨੂੰ ਨਹੀਂ ਬਖਸ਼ਦਾ। ਜਿਵੇਂ ਅੱਜ ਬਾਦਲਾਂ ਦਾ ਹਰ ਕੰਮ ਬਾਦਲਾਂ ਨੂੰ ਪੁੱਟਾ ਪਿਆ। ਅਕਾਲ ਤਖਤ ਸਾਹਿਬ ਮਹਾਰਾਜ ਜੀ ਦਾ ਸਥਾਨ ਹੈ, ਉਸ ਦੇ ਉੱਤੇ ਇਹਨਾਂ ਨੇ ਰਾਜਨੀਤੀ ਖੇਡੀ, ਗੁਰੂ ਘਰ ਦੀ ਮਰਯਾਦਾ ਨੂੰ ਮਿੱਟੀ ਵਿੱਚ ਮਸਲ ਦਿੱਤਾ, ਖਤਮ ਕਰ ਦਿੱਤਾ। ਜੇ ਬਚਾਉਣਾ ਜੇ ਤੇ ਲੋਕੋ ਜਾਗੋ ਤੇ ਇਹਨਾਂ ਤੋਂ ਖਹਿੜਾ ਜਿਹੜਾ ਮਹਾਰਾਜ ਤੋਂ ਕਹਿ ਕੇ ਛੁਡਵਾਈਏ ਤੇ ਆਪਣੇ ਚੰਗੇ ਜਥੇਦਾਰ ਹੋਣ, ਚੰਗੇ ਪ੍ਰਧਾਨ ਹੋਣ, ਜਿਹੜੇ ਸਿੱਖ ਕੌਮ ਦੇ ਬੱਚਿਆਂ ਨੂੰ, ਸਿੱਖਾਂ ਦੇ ਪਰਿਵਾਰਾਂ ਨੂੰ ਸਮਝਣ ਤੇ ਉਹ ਗੋਲਕ ਜਿਹੜੀ ਉੱਥੋਂ ਨਿਕਲ ਕੇ ਪੈਸਾ ਉਹਨਾਂ ਦੇ ਮੁੱਖ ਵਿੱਚ।
gurcharan singh gatti ਜੀ, ਸਵਾਲ ਇਹ ਹੈਗਾ ਵੀ ਜਿਸ ਤਰ੍ਹਾਂ ਸਿੱਖਾਂ ਦੀ ਇਹ ਪਾਰਲੀਮੈਂਟ ਹੈ, ਸੁਪਰੀਮ ਤਾਕਤ ਹੈ, ਉੱਥੇ ਇੱਕ ਸਿੱਖਾਂ ਦਾ ਵਿਸ਼ਵਾਸ ਹੈ ਉੱਥੋਂ ਦਾ ਇੱਕ, ਫਿਰ ਉੱਥੋਂ ਇੱਕ ਹੁਕਮ ਜਾਰੀ ਕਰਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉੱਥੇ ਹਾਜ਼ਰ ਹੋਣਾ, ਇਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਲੀਡਰ ਹਾਜ਼ਰ ਹੁੰਦੇ ਨੇ, ਫਿਰ ਉੱਥੇ ਸਜ਼ਾ ਵੀ ਸੁਣਾਈ ਜਾਂਦੀ ਹੈ, ਉੱਥੇ ਸਾਰਾ ਕੁਝ ਮੰਨ ਕੇ ਫਿਰ ਉਹ ਜਿਹੜੀ ਹੈਗੀ ਹੈ ਸੁਪਰੀਮੋ ਪਾਵਰ ਹੈ ਜਾਂ ਉੱਥੋਂ ਦੀ ਤਾਕਤ ਹੈ, ਉਹਨੂੰ ਕਿਵੇਂ ਵੇਖਦੇ ਹੋ?
ਉਹ ਇਹਨਾਂ ਨੇ ਸਿੱਧ ਕਰ ਦਿੱਤਾ ਨਾ, ਜਿਹੜੇ ਅਕਾਲ ਤਖਤ ਦੀ ਪਾਵਰ ਸੀ ਉਹ ਹੁਣ ਇਹਨਾਂ ਨੇ ਆਪਦੇ ਇੱਥੋਂ ਬਿਆਨ ਤੋਂ ਸਿੱਧ ਕਰਤਾ ਵੀ ਅਸੀਂ ਇਸ ਨੂੰ ਵਰਤਦੇ ਰਹੇ ਹਾਂ, ਜਿਵੇਂ ਕਹਿੰਦੇ ਉਹ ਉੱਥੋਂ ਦੇ ਜਥੇਦਾਰ ਬੋਲਦੇ ਰਹੇ ਨੇ, ਹੁਣ ਵੀ ਉਵੇਂ ਬੋਲਣਗੇ ਮੰਨ ਕੇ ਉਹ ਸਾਰਾ ਕੁਝ। ਹੁਣ ਅਕਾਲ ਤਖਤ ਸਾਹਿਬ ਸਿੱਖਾਂ ਦੀ ਪਾਵਰ ਨਹੀਂ ਰਹਿ ਗਈ। ਸ੍ਰੀ ਅਕਾਲ ਤਖਤ ਸਾਹਿਬ ਦੇ ਬੈਠੇ ਬੇਈਮਾਨਾਂ ਨੇ ਸਿੱਖਾਂ ਦਾ ਖਾਤਮਾ ਕਰਨ ਵਾਸਤੇ ਇੱਕ ਵੱਡੀ ਉੱਥੋਂ ਪਾਵਰ ਚਲਾ ਦਿੱਤੀ, ਜਿਹਦੇ ਨਾਲ ਹੋਇਆ ਵੀ, ਜਿਹਦੇ ਨਾਲ ਸਾਡੀਆਂ ਮਰਜ਼ਾਦਾ ਦੀਆਂ ਧੱਜੀਆਂ ਉੱਡੀਆਂ ਨੇ, ਬਹੁਤ ਕੁਝ ਹੋਇਆ।
ਜੀ ਜੀ।
ਤੇ ਜਿਹੜਾ ਇੱਥੇ ਹੀ ਸਰਸੇ ਵਾਲੇ ਸਾਰਾ ਸਿਸਟਮ ਬਣਾਇਆ ਜੋ ਮੰਨਿਆ।
ਹੂੰ
ਇਸ ਕਰਕੇ ਤਾਂ ਖਾਲਸਾ ਜੀ ਹੁਣ ਤੁਸੀਂ ਸਮਝੋ, ਜਿਹੜੇ ਉਹਨਾਂ ਨੂੰ ਹਾਰ ਪਾਉਂਦੇ ਹੋ, ਅੱਜ ਵੀ ਉਹਨਾਂ ਨਾਲ ਖੜੇ ਹੋ, ਇਹ ਤੁਸੀਂ ਆਪਦੇ ਦਿਮਾਗ ਨਾਲ ਵੇਖੋ ਵੀ ਅਸੀਂ ਅੱਜ ਕੀ ਕਰਨਾ ਇਹਨਾਂ ਦੇ ਨਾਲ, ਕਿਸ ਤਰੀਕੇ ਦੇ ਨਾਲ।
ਹੂੰ
ਨਰਾਇਣ ਸਿੰਘ ਚੌੜਾ 70-75 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਪਿਆਰੋ ਜੋ ਉੱਥੇ ਕੀਤਾ ਤੁਸੀਂ ਵੇਖਿਆ, ਉਹ ਇੰਨਾ ਦਰਦ ਰੱਖਦਾ ਤੇ ਭਲਿਓ ਤੁਸੀਂ ਫੋਟੋ ਖਿਚਾਉਂਦੇ ਹੋ, ਨਾਲ ਉਹਨਾਂ ਨੂੰ ਕਾਜੂ ਖਵਾਉਂਦੇ ਹੋ, ਬਦਾਮ ਖਵਾਉਂਦੇ, ਤੁਹਾਨੂੰ ਸ਼ਰਮ ਨਹੀਂ ਆਉਣੀ ਚਾਹੀਦੀ ਹੈ?
ਹੂੰ ਹੂੰ
ਉਹ ਜਿਹੜਾ ਇੰਨਾ ਜੇਲ੍ਹ ਵਿੱਚੋਂ ਆਇਆ ਤੇ ਵੇਲੇ ਬੰਦੀ ਸਿੰਘ ਜਿਹੜੇ ਰਿਹਾ ਕਰਾਉਂਦੇ ਨੇ, ਤੇ ਪਿਆਰੋ ਫਿਰ ਉਹਨੂੰ ਵੀ ਉਸੇ ਤਰ੍ਹਾਂ ਸਜ਼ਾ ਲਾ ਦਿੰਦੇ ਵੀ 5 ਜਪਜੀ ਸਾਹਿਬ ਦੇ ਪਾਠ, 10 ਸੁਖਮਨੀ ਸਾਹਿਬ ਦੇ ਤੇ ਇੰਨਾ ਚਿਰ ਭਾਂਡੇ, ਵੀ ਇਹਨੇ ਇੱਥੇ ਗੋਲੀ ਚਲਾਈ। ਜੇ ਬਾਦਲਾਂ ਨੇ ਗੋਲੀਆਂ ਦੇ ਨਾਲ ਬੰਦੇ ਮਰਵਾ ਕੇ ਉਹਨਾਂ ਨੂੰ ਇਹ ਲਾ ਕੇ ਉਹ ਹਾਕਰ ਮੁੱਕਰ ਗਏ ਨੇ, ਤੇ ਫਿਰ ਉਹਨਾਂ ਵਾਸਤੇ ਕਾਨੂੰਨ ਅਲੱਗ ਕਿਉਂ ਤੇ ਇਹਨਾਂ ਵਾਸਤੇ ਅਲੱਗ ਕਿਉਂ?
ਹੂੰ
ਇਹ ਖਾਲਸਾ ਜੀ ਸਿੱਖਾਂ ਦੇ ਉੱਥੇ ਕਤਲੇਆਮ ਬਣਾਤੀ ਇਹਨਾਂ ਨੇ darbar sahib ਅਕਾਲ ਤਖਤ ਸਾਹਿਬ ਦੇ ਵਿੱਚ।
ਹੂੰ ਹੂੰ
ਸਿੱਖਾਂ ਨੂੰ ਜਿੱਥੋਂ ਤਾਕਤ ਮਿਲਦੀ ਸੀ, ਜੋ ਕੁਛ ਮੱਸਾ ਰੰਗੜ ਨਹੀਂ ਕਰ ਸਕਿਆ, ਜੋ ਕੁਛ ਬਦਾਲੀ ਨਹੀਂ ਕਰ ਸਕਿਆ, ਜੋ ਕੁਛ ਇੰਦਰਾ ਗਾਂਧੀ ਨਹੀਂ ਕਰ ਸਕੀ, ਉਹ ਇਦੋਂ ਜ਼ਿਆਦਾ ਇਹ ਬਾਦਲਾਂ ਨੇ ਕਰ ਦਿੱਤਾ।
ਜੀ,
ਇਹ ਜਿਹੜੀ ਗੱਲ ਹੁਣ ਮੈਂ ਰਹੀ ਕਿ ਕਈਆਂ ਨੂੰ ਚੁੱਭੇਗੀ ਵੀ ਇਹ ਗੱਲ ਕਿਉਂ ਕਹਿਤੀ ਵੀ ਅਕਾਲ ਤਖਤ ਸਾਹਿਬ ਕਤਲੇਆਮ ਸਿੱਖਾਂ ਦਾ ਕਿਉਂ ਬਣਾ ਦਿੱਤਾ ਗਿਆ।
ਹੂੰ
ਇੱਥੇ ਸਿੱਖਾਂ ਨੂੰ ਜੁੱਤੀਆਂ ਪਈਆਂ ਨੇ, 2015 ਵਿੱਚ ਵੀ ਪਈਆਂ ਨੇ ਬਾਦਲਾਂ ਦੇ ਰਾਜ 'ਚ, ਹੋਰ ਵੀ ਪੈਂਦੀਆਂ ਰਹੀਆਂ ਨੇ।
ਜੀ
ਜਿਹੜੇ ਕੋਈ ਮੇਰੇ ਨਾਲ ਸਿੱਖ ਜਾਂ ਚੰਗੀ ਸੋਚ ਵਾਲੇ ਨੂੰ ਪਤਾ, ਇਹ ਉਹ ਚੀਜ਼ ਬਣਾਤੀ। ਹਾਲਾਂਕਿ ਹੋਣਾ ਚਾਹੀਦਾ ਸੀ ਉਹ ਸਿੱਖਾਂ ਨੂੰ ਉੱਥੇ ਸੱਦ ਕੇ ਸਤਿਕਾਰ ਮਾਣ ਦਿੱਤਾ ਜਾਂਦਾ। ਜਾਂ ਹੁਣ ਜਿਵੇਂ ਇੱਥੇ ਮੈਂ ਪ੍ਰਚਾਰ ਕਰਨਾ ਪਿੰਡਾਂ ਦੇ ਵਿੱਚ, ਬੜਾ ਜ਼ਿਆਦਾ ਗੁਰਮੁਖ ਸਿੱਖੀ ਦੇ ਨਾਲ ਜੁੜਿਆ ਵੀ, ਤੇ ਮੇਰੇ ਵਰਗੇ ਨੂੰ ਸਾਦੇ ਉੱਥੇ ਕਹਿੰਦੇ ਵੀ ਆਈ ਭਾਈ ਗੁਰਸਿੱਖ, ਹੋਰ ਨੇਕਾਂ ਨੇ, ਨੇਕਾਂ ਸਿੰਘ ਨੇ, ਮੈਂ ਆਪਦੀ ਉਦਾਹਰਨ ਦੇ ਕੇ ਦੱਸਣਾ, ਉਹਨਾਂ ਨੂੰ ਸਤਿਕਾਰ ਦਿਓ।
ਜੀ,
ਹੁਣ ਮੇਰੇ ਤੇ ਕੀ ਹੋਇਆ, ਸ਼੍ਰੋਮਣੀ ਕਮੇਟੀ ਵੱਲੋਂ 295 ਦਾ ਪਰਚਾ ਕਟਾਇਆ ਗਿਆ।
ਹੂੰ
ਤੁਸੀਂ ਦੱਸੋ ਮੈਂ ਸਿੱਖ ਨਹੀਂ? ਤੇ ਇਹਨਾਂ ਨੇ ਪਿਆਰੋ ਗੁਰੂ ਕੇ ਪਿਆਰੋ ਹੋਰ ਜੇ ਜਾਈਏ ਉੱਥੇ ਅੱਖਾਂ ਕੱਢ ਕੱਢ ਵੇਂਹਦੇ ਨੇ ਵੀ ਇੱਥੇ ਆ ਕਿਉਂ ਗਏ ਨੇ। ਪਿਆਰੋ ਕੋਈ ਸਤਿਕਾਰਮਾਨ ਸਿੱਖ ਨੂੰ ਨਹੀਂਗਾ। ਸਿੱਖ ਦੇ ਵਾਸਤੇ ਬਲਦੇਵ ਸਿੰਘ ਵਡਾਲਾ ਹੀ ਸੀ, ਉਹ ਮੈਂ ਗੱਲ ਕਰਨਾ, ਕੀ ਮਾੜਾ ਕੀਤਾ, ਕਿੱਡਾ ਸੋਹਣਾ ਕੀਰਤਨੀਆ ਸੀ, ਕੱਢ ਦਿੱਤਾ।
ਹੂੰ ਹੂੰ
ਹੋਰ ਭਾਈ ਹੰਧੀਰ ਸਿੰਘ ਰਾਗੀ ਸੀ, ਬਹੁਤ ਵਧੀਆ ਕਥਾ ਕਰਦੇ ਸੀ, ਤੇ ਉਹਨਾਂ ਨੂੰ ਵੀ ਕੀਰਤਨ ਦੇ ਵਿੱਚ ਹੀ ਉਹ ਬਹੁਤ, ਉਹਨਾਂ ਨੂੰ ਵੀ ਉੱਥੋਂ ਭਜਾ ਦਿੱਤਾ ਗਿਆ, ਕੱਢ ਦਿੱਤਾ ਗਿਆ। ਪੰਜ ਪਿਆਰੇ ਸਾਹਿਬ ਉਹਨਾਂ ਨੂੰ ਵੀ ਉੱਥੋਂ ਕੱਢ ਦਿੱਤਾ ਗਿਆ। ਇਸ ਤਰ੍ਹਾਂ ਮਾਨ ਸਿੰਘ ਕਥਾਵਾਚਕ ਸੀ, ਉਹਨੂੰ ਕੱਢ ਦਿੱਤਾ ਗਿਆ, ਹੈੱਡ ਗ੍ਰੰਥੀ ਸੀ। ਹੋਰ ਇਸੇ ਤਰ੍ਹਾਂ ਜਿਹੜੇ ਚੋਟੀ ਦੇ ਸੀ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ, ਇਹਦਾ ਸੇਵਾਦਾਰਾਂ ਨੂੰ ਵਿਖਾ ਦਿੱਤਾ ਗਿਆ ਜਿਹੜੇ ਚੰਗੇ ਸੀ।
ਹੂੰ ਹੂੰ
ਤੇ ਖਾਲਸਾ ਜੀ ਫਿਰ ਕੀ ਕਹਾਂਗੇ, ਕਤਲੇਆਮ ਉੱਥੇ ਹੀ ਬਣਾ ਦਿੱਤਾ ਗੁਰੂ ਘਰ ਹੀ ਸਾਡਾ।
ਹੋਇਆ ਵੀ 1984 ਵਿੱਚ ਅਟੈਕ ਹੋਇਆ, ਇੰਦਰਾ ਗਾਂਧੀ ਨਹੀਂ ਆਉਂਦੀ ਸੀ। ਇਹ ਬਾਦਲਾਂ ਨੇ ਖੁਦ ਇਹਨਾਂ ਦੇ ਵਿੱਚੋਂ ਰਿਹਾ ਹੋਇਆ ਸੀ, ਉਹ ਮੈਨੂੰ ਨਾਮ ਭੁੱਲ ਗਿਆ, ਚੰਦੂ ਮਾਜਰਾ ਉਹਨੇ ਬਿਆਨ ਕੀਤਾ ਵੀ ਬਾਦਲਾਂ ਦਾ ਸਾਰਾ ਕੁਝ ਕੀਤੇ ਕਿਰਾਏ ਨਾਲ ਹੋਇਆ।
ਜੀ, ਹੂੰ ਹੂੰ
ਇਸ ਕਰਕੇ ਖਾਲਸਾ ਜੀ, ਜਿਹੜਾ ਕੁਝ ਇਹਨਾਂ ਨੇ ਕੀਤਾ ਇਹ ਅੱਜ ਕਰ ਰਹੇ ਨੇ, ਸਾਨੂੰ ਸਮਝਣ ਦੀ ਜ਼ਰੂਰਤ ਹੈ ਵੀ ਅਸੀਂ ਕੀ ਚੱਲਣਾ ਹੈ, ਕਿਸ ਤਰ੍ਹਾਂ ਅਕਾਲ ਤਖਤ ਯਾਦ ਕਰਾਉਣਾ। ਇੱਕ ਮੁੱਠ ਹੋ ਕੇ ਬਾਕੀ ਬਾਬੇ ਡੇਰੇਵਾਦਾਂ ਤੋਂ ਉੱਪਰ ਉੱਠ ਕੇ ਗੁਰੂ ਦੇ ਸਿੱਖ ਬਣ ਕੇ, ਗੁਰੂ ਦਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ, ਗੁਰੂ ਦੀ ਪਰਮ ਮਰਯਾਦਾ ਆਸਾ ਜੀ ਦੀ ਵਾਰ ਨੂੰ ਸੁਣ ਕੇ ਮਹਾਰਾਜ ਨੇ ਕੀ ਕਿਹਾ ਆਸਾ ਜੀ ਦੀ ਵਾਰ ਦੇ ਵਿੱਚ, ਪਖੰਡ ਬਾਰੇ ਕਿਵੇਂ ਕਿਹਾ ਮਹਾਰਾਜ ਕਹਿੰਦਾ ਸੁਣ ਸੁਣ ਉਹ ਪਰਮਗਤ ਦੀ ਗੱਲ ਮਹਾਰਾਜ ਨੇ ਪੜ੍ਹਨ ਦੀ ਵੀ ਗੱਲ ਕੀਤੀ, ਬਹੁਤ ਕੁਝ ਬਿਆਨ ਦਿੱਤਾ, ਮੈਂ ਬਿਆਨ ਨਹੀਂ ਕਰ ਸਕਦਾ।
ਹੂੰ
ਜਿਵੇਂ ਕਹਿੰਦੇ ਵੀ ਗੂੰਗਾ ਗੁੜ ਖਾ ਕੇ ਸਵਾਦ ਨਹੀਂ, ਮੇਰਾ ਤਾਂ ਹਾਲਾਤ ਹੋਏ, ਮੈਂ ਬਿਆਨ ਨਹੀਂ ਕਰ ਸਕਦਾ, ਪਰ ਆਨੰਦ ਆਇਆ ਆ। ਕਈ ਕਹਿੰਦੇ ਵੀ ਨਹੀਂ, ਬਹੁਤ ਸੁਣ ਸੁਣ ਕੇ ਉਸ ਤੇ ਚੱਲਣ ਦਾ।
ਹੂੰ
ਮੈਂ ਇਹ ਨਹੀਂ ਕਹਾਂਗਾ ਵੀ ਗੁਰੂ ਨੇ ਆਪਦੇ ਕਹੇ ਬੋਲਾਂ ਤੇ ਚੱਲ ਲਾ ਕੇ ਤੇ ਉਸ ਰਸਤੇ ਵਾਲੇ ਪਾਸੇ ਨੂੰ ਤੇ ਸਵਾਦ ਦੀ ਜ਼ਿੰਦਗੀ ਨਾਲ ਜਿਉ ਰਿਹਾ, ਡਰ ਨਹੀਂ ਰੱਖਦਾ ਕਿਸੇ ਤੋਂ ਵੀ ਜੋ ਕੋਈ ਸੱਚ ਕਹਿਣਾ, ਪਰ ਉਹ ਆਸਾ ਜੀ ਦੀ ਵਾਰ ਹੀ ਬੰਦਾ ਸੁਣ ਲਵੇ ਨਾ, ਉਹਨੇ ਨਾਲ ਹੀ ਬਹੁਤ ਹੋ ਜਾਏਗਾ।
ਜੀ
ਰੁਮਾਲੇ ਪਵਾ ਪਵਾ ਕੇ ਗੁਰੂ ਸਾਹਿਬ ਦੇ ਉੱਤੇ ਗੁਰੂ ਸਾਹਿਬ ਨੂੰ ਢੱਕਣ ਦਾ ਕੰਮ ਕਰਤਾ, ਪਰ ਗੁਰੂ ਸਾਹਿਬ ਮਹਾਰਾਜ ਜੀ ਦੇ ਬੋਲ ਤੇ ਗੁਰੂ ਸਾਹਿਬ ਦੀ ਗੁਰਬਾਣੀ ਨੂੰ ਸੁਣਨ ਦੀ ਜਿਹੜੀ ਇੱਛਾ ਜਿਹੜੀ ਸਾਡੇ ਅੰਦਰੋਂ ਖਤਮ ਹੁੰਦੀ ਜਾ ਰਹੀ ਹੈ। ਇਹਨਾਂ ਲੋਕਾਂ ਦੇ ਝੂਠ ਜਿਹੜੇ ਜ਼ਿਆਦੇ ਪ੍ਰਜਲਟ ਹੋ ਜਾਂਦੇ ਨੇ ਸ਼ਹੀਦੀ ਦਿਹਾੜੀ ਤੇ, ਜਿਵੇਂ ਹੁਣ ਮਾਘੀ ਆਉਣੀ, ਉੱਥੇ ਸਟੇਜ ਲਾਉਣੀ ਜੀ, ਉੱਥੇ ਸਟੇਜ ਲਾਓ, 40 ਮੁਕਤਿਆਂ ਦਾ ਇਤਿਹਾਸ ਦੱਸੋ, ਚਾਰ ਚੁਫੇਰੇ ਗਲੀ ਦੇ ਚਾਰ ਮੁਕਤਿਆਂ ਦੀ ਯਾਦਾਂ ਦੇ ਵਿੱਚ ਪੋਸਟਰ ਲੱਗਣ, ਉਹ ਨਹੀਂ ਲੱਗਣੇ, ਉੱਥੇ ਝੂਠਿਆਂ ਦੇ ਲੱਗਣੇ ਨੇ, ਪਾਪੀਆਂ ਦੇ ਲੱਗਣੇ ਨੇ, ਕੁੜੀ ਮਾਰ ਦੇ ਲੱਗਣੇ ਨੇ, ਨਲੀ ਮਾਰ ਦੇ ਲੱਗਣੇ ਨੇ, ਇਹ ਉਹਨਾਂ ਦੇ ਲੱਗਣੇ ਨੇ।
ਹੂੰ ਹੂੰ
ਇਸ ਕਰਕੇ ਖਾਲਸਾ ਜੀ, ਜਿਹੜਾ ਇਹ ਸਾਰਾ ਉੱਪਰ ਤੋਲ ਰਹੇ ਨੇ, ਝੂਠ ਬੋਲ ਰਹੇ ਨੇ, ਇਹਨਾਂ ਤੋਂ ਕਿਵੇਂ ਨਾ ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਅਕਾਲ ਤਖਤ ਯਾਦ ਕਰਾਓ।
ਗੱਟੀ ਸਾਹਿਬ ਜੀ, ਜਿੰਨਾ ਵੀ ਕੁਛ ਅਕਾਲ ਤਖਤ ਸਾਹਿਬ ਤੋਂ ਬੋਲਿਆ ਗਿਆ, ਸਜ਼ਾ ਸੁਣਾਈ ਗਈ, ਤਨਖਾਹ ਨੂੰ ਉਹਨਾਂ ਨੇ ਮਨਜ਼ੂਰ ਵੀ ਕੀਤਾ, ਸੇਵਾ ਲੱਗੀ, ਸੇਵਾ ਉਹ ਭੁਗਤੀ ਵੀ ਹੈ, ਬਰਸ਼ਾ ਫੜ ਕੇ ਬੈਠਾ ਵੀ ਰਿਹਾ ਦਮਦਮਾ ਸਾਹਿਬ ਵੀ ਤੇ darbar sahib ਵੀ।
ਹੂੰ
ਹੁਣ ਇਹਦੇ ਵਿੱਚ ਸੁਖਬੀਰ ਬਾਦਲ ਗਲਤ ਹੈ ਜਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਗਲਤ ਹੈ, ਕਿੱਥੇ ਫਰਕ ਹੈ?
ਜਥੇਦਾਰ ਵੀ ਇਹਨਾਂ ਦੇ ਵਿੱਚੋਂ ਨਿਕਲਿਆ, ਉਹ ਜਥੇਦਾਰ ਹੀ ਏ ਜਿਹਨੇ ਭਗਵੇ ਚੋਲੇ ਪਵਾ ਕੇ ਅੰਮ੍ਰਿਤ ਤਿਆਰ ਕਰਵਾਤਾ ਸੀ ਕੇਸਗੜ੍ਹ ਸਾਹਿਬ, ਉਹ ਵੀ ਬਾਦਲਾਂ ਦੇ ਕਹਿਣ ਤੇ ਕਰਾਇਆ ਸੀ, ਇੱਥੇ ਵੀ ਬਾਦਲਾਂ ਦੇ ਕਹਿਣ ਤੇ ਆਇਆ।
ਹੂੰ ਜੀ ਜੀ ਹੂੰ
ਮੈਂ ਤਾਂ ਕਹਿੰਦਾ ਹੀ ਨਹੀਂ ਹੁੰਦਾ ਵੀ ਅਕਾਲ ਤਖਤ ਦੇ ਜਥੇਦਾਰ ਨੇ ਬਾਦਲਾਂ ਦੇ ਕਹਿੰਦਾ ਹੁੰਦਾ, ਪਰ ਇਹਨਾਂ ਚੋਂ ਦੋਨੇ ਹੀ ਗਲਤ ਨੇ। ਅਕਾਲ ਤਖਤ ਸਾਹਿਬ ਸਾਡਾ ਮਹਾਨ ਹੈ, ਉੱਥੋਂ ਦਾ ਬੈਠਾ ਜਿਹੜਾ ਇਹਨਾਂ ਦਾ ਭਾਇਆ ਆ ਬੰਦਾ ਤੇ ਥੱਲੇ ਬੰਦਾ ਉਹ ਹੈ, ਇਹ ਦੋਨੇ ਹੀ ਗਲਤ ਨੇ।
ਹੂੰ
ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਪਰ ਉਹਦੀ ਪਰਮ ਮਰਯਾਦਾ ਸਾਨੂੰ ਬਹਾਲ ਕਰਾਉਣੀ ਪਏਗੀ ਗੁਰਸਿੱਖੋ।
ਨਹੀਂ, ਜੇ ਇਹ ਜਿਵੇਂ ਕਹਿੰਦੇ ਹੁੰਦੇ ਵੀ ਖਿਚੜੀ ਦੋਨਾਂ ਦੀ ਆਪਸੀ ਰਲੀ ਮਿਲੀ ਹੈਗੀ ਸੀਗੀ, ਫਿਰ ਅਕਾਲ ਤਖਤ ਸਾਹਿਬ ਨੂੰ ਇੰਨੀ ਮਹਾਨ ਸੰਪਰਦਾ ਸੁਪਰੀਮੋ ਪਾਵਰ ਦਾ ਮਜ਼ਾਕ ਕਿਉਂ ਉਡਾਇਆ ਗਿਆ ਪੂਰੀ ਦੁਨੀਆ 'ਚ?
ਹਾਂ, ਇਹ ਅੱਜ ਦਾ ਉਡਾਇਆ ਗਿਆ ਜੀ, ਬਹੁਤ ਚਿਰ ਦਾ ਉਡਾਇਆ ਜਾ ਰਿਹਾ।
ਹੂੰ ਹੂੰ
ਕਿੰਨੇ ਹੁਕਮਨਾਮਾ ਲਾਗੂ ਹੋਏ, ਉਹਨਾਂ ਨੂੰ ਮੰਨਿਆ ਨਹੀਂ ਜਾਂਦਾ ਜੀ। ਸਿੱਖ ਪਿੰਡਾਂ ਵਿੱਚ ਮੈਂ ਖੁਦ ਜਾ ਜਾ ਕੇ ਧੱਕੇ ਨਾਲ ਮਨਾਉਣੇ, ਲੋਕਾਂ ਦੇ ਗਲ ਪੈਣਾ, ਬੜਾ ਕੁਝ ਉਹ ਇਹਨਾਂ ਨੇ ਉਹ ਰੱਦ ਕਰਦੇ ਨੇ, ਹੋਰ ਨਵਾਂ ਚਲਾ ਦੇਣਾ। ਇਹਦਾ ਅਕਾਲ ਤਖਤ ਸਾਹਿਬ ਦੇ ਉੱਤੋਂ ਲੋਕਾਂ ਦੀਆਂ ਸ਼ਰਧਾ ਭਾਵਨਾ ਢਾਉਣ ਨੂੰ ਫਿਰਦੇ ਨੇ ਵੀ ਇੱਕ ਵਾਰ ਢਾਹ ਲਓ, ਕੱਲ੍ਹ ਨੂੰ ਕੋਈ ਚੰਗਾ ਵੀ ਆ ਜਾਏ ਤੇ ਲੋਕ ਮੰਨਣ ਨਾ, ਜਿਵੇਂ ਮਰਜ਼ੀ ਸਿੱਖਾਂ ਨੂੰ ਕੁਚਲੀ ਜਾਓ।
ਜੀ ਜੀ
ਇਹ ਤਾਂ ਉਸ ਚੀਜ਼ 'ਚ ਲੱਗੇ ਨੇ ਤੇ ਕਾਮਯਾਬ ਵੀ ਹੋਏ ਨੇ, ਹੋ ਗਏ ਨੇ ਕਾਮਯਾਬ।
ਹੂੰ ਹੂੰ
ਹੁਣ ਬਹੁਤੇ ਲੋਕੀ ਸਤਿਕਾਰ ਨਹੀਂ ਕਰਦੇ ਜਥੇਦਾਰ ਦਾ, ਹੁਣ ਚੰਗਾ ਵੀ ਆ ਗਿਆ, ਵੇਖੀ ਜਾਏਗੀ। ਤੇ ਪਰ ਇਹ ਚੀਜ਼ਾਂ ਜਿਹੜੀਆਂ ਨੇ ਇਹ ਗਲਤ ਨੇ, ਸਿੱਖ ਕੌਮ ਦਾ ਘਾਣ ਕਰਨ ਵਾਲੇ ਨੇ, ਇਹਨਾਂ ਤੋਂ ਬਚਣਾ ਚਾਹੀਦਾ ਖਾਲਸਾ ਜੀ।
ਗੱਟੀ ਸਾਹਿਬ, ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀ ਜਥੇਦਾਰ ਅਕਾਲ ਸਾਹਿਬ ਦੇ ਵੱਲੋਂ, ਉਹਦੇ 'ਚ ਧਾਮੀ ਵੀ ਸ਼ਾਮਲ ਸੀਗਾ, ਉਹ ਕਮੇਟੀ ਨੂੰ ਕਿਵੇਂ ਵੇਖਦੇ ਹੋ? ਕੁਝ ਉਹਨਾਂ ਨੇ ਸਾਹਮਣੇ ਕੁਝ ਲਿਆਂਦਾ?
ਦੱਸਿਓ, ਮੈਨੂੰ ਤਾਂ ਦੱਸਿਆ ਨਹੀਂ ਅਜੇ ਤੱਕ। ਜੇ ਜਥੇਦਾਰ ਇਹਨਾਂ ਦੀ ਕਮੇਟੀ ਕਿਹਨਾਂ ਦੀ ਹੋਵੇਗੀ? ਜਿੰਨਾ ਖਾਂਦਾ ਉਹ ਕਹਿੰਦਾ ਜਿੰਦੀ ਖਾਧੀ ਬਾਜਰੀ ਆਉਂਦੀ ਪਰ ਅਸੀਂ ਹਾਜ਼ਰੀ।
ਜੀ।
ਇਹ ਤਾਂ ਉਹਨਾਂ ਨੇ ਇਹਨਾਂ ਨਹੀਂ ਕਰਨਾ। ਇੱਥੇ ਤੁਹਾਨੂੰ ਹੋਰ ਦੱਸ ਦੇਣਾ, ਸਾਡੇ ਇੱਥੇ ਇੱਕ ਡੇਰਾ ਸੀ ਪੁੱਛਾਂ ਵਾਲੀ ਦਾ, ਜਨਾਨੀ ਦਾ। ਕਾਲ ਦਾ ਹੁਕਮਨਾਮਾ ਲਾਗੂ ਹੋਇਆ ਵੀ ਇਹਨੂੰ ਬੰਦ ਕਰੋ, ਵੀ ਇਹਦੇ ਤੇ ਪਾਠ ਜਗ੍ਹਾ। ਮੈਂ ਰੋਕਣ ਵਾਸਤੇ ਗਿਆ ਰੋਕਿਆ, ਬੜਾ ਲੰਮਾ ਸਫ਼ਰ ਚੱਲਿਆ।
ਜੀ,
ਪਿੰਡ 'ਚ ਗੁਰਦੁਆਰਾ ਸਾਹਿਬ ਬਣਾ ਕੇ ਦੇਣਾ ਸੀ ਇੱਕ ਪਿੰਡ 'ਚ ਹੋਰ ਨਾਲ। ਉਹ ਬੰਦਿਆਂ ਨੇ ਜਾ ਕੇ ਉੱਥੇ ਚਿੱਠੀ ਲਾਤੀ, ਅਕਾਲ ਤਖਤ ਪਹੁੰਚ ਗਏ। ਅਕਾਲ ਤਖਤ ਨੇ ਚਿੱਠੀ ਮੈਨੂੰ ਕੱਢਤੀ, ਮੈਂ ਵੀ ਗਿਆ ਚਲਾ। ਉੱਥੇ ਪੰਜ ਜਿਹੜੇ ਸਿੰਘ ਸਾਹਿਬ ਉਠਾਉਂਦੇ ਆ ਭਾਵ ਆਪਦੇ ਵੱਲੋਂ ਉਹ ਬਹਿ ਗਏ।
ਜੀ,
ਉਹ ਮੇਰੀ ਉੱਥੇ ਨਾ ਸੁਣਨ, ਉਹ ਜਿਹੜੀ ਜਨਾਨੀ ਪੁੱਛਾਂ ਵਾਲੀ ਦਾ ਸੀ ਉਹਦਾ ਘਰ ਵਾਲਾ, ਉਹਦੀ ਸੁਣਨ।
ਅੱਛਾ।
ਹਾਂ, ਮੇਰੇ ਸਾਹਮਣੇ ਕਿਹੜਾ ਮਰਜ਼ੀ ਸ਼ਾਇਦ ਉੱਥੇ ਦੋ ਤਰ੍ਹਾਂ ਦੇ ਨੰਬਰ ਵੀ ਮੈਂ ਲੈ ਕੇ ਆਇਆ, ਮੈਂ ਨਾਂ ਭੁੱਲ ਗਿਆ। ਵੀਡੀਓ ਸੁਣ ਲੈਣ ਤੇ ਮੇਰੇ ਨਾਲ ਸੰਪਰਕ ਕਰ ਲੈਣ, ਮੈਂ ਗੱਲ ਜਿਹੜੀ ਕਰਦਾ ਆਵਾਜ਼ ਨਹੀਂ ਕਰਦਾ, ਅਸਲੀਅਤ ਕਰਦਾ ਉਹ ਉੱਥੇ ਕਹਿ ਵੀ ਉਹ ਮੜੀ ਵਾਲਾ ਗੁਰਦੁਆਰਾ ਰਹੇਗਾ, ਪਿੰਡ 'ਚ ਨਹੀਂ ਬਣਨ ਦਿਆਂਗਾ।
ਜੀ।
ਮੈਂ ਉੱਥੇ ਬੋਲ ਪਿਆ, ਮੈਂ ਹੁਕਮਨਾਮਾ ਲਾਗੂ ਕਰੋ ਦੁਬਾਰਾ। ਕਹਿੰਦੇ ਕਿਉਂ? ਮੈਂ ਕਿਹਾ ਉਹ ਹੁਕਮਨਾਮਾ ਮੜੀਆਂ ਦੇ ਕਬਰਾਂ ਦੇ ਪਾਠ ਖਿੱਚਣਗੇ, ਪਿੰਡਾਂ ਦੇ ਗੁਰਦੁਆਰੇ ਬੰਦ ਹੋਣਗੇ। ਕਹਿੰਦੇ ਇਹ ਕੀ ਗੱਲ? ਮੈਂ ਕਿਹਾ ਜਿਹੜੀ ਬੈਠਾ ਬੰਦਾ ਕੌਣ, ਪੁੱਛੋ ਇਹਨੂੰ। ਕਹਿੰਦੇ ਹਾਂ ਵੀ ਕੌਣ ਹੈ? ਕਹਿੰਦਾ ਜੀ ਮੈਂ ਸਿੱਖ ਹਾਂ। ਤੇ ਮੈਂ ਇਹਨੂੰ ਪੁੱਛ ਕਬਰ ਬਣਾਈ? ਕਹਿੰਦਾ ਹਾਂ ਬਣਾਈ। ਮੈਂ ਪੁੱਛਾਂ ਦਿੰਦੀ ਇਹਦੀ ਘਰ ਵਾਲੀ? ਕਹਿੰਦਾ ਦਿੰਦੀ। ਮੈਂ ਮੇਲਾ ਲਵਾਉਂਦਾ? ਕਹਿੰਦਾ ਲਵਾਉਣਾ। ਮੈਂ ਖਾੜਾ ਲਵਾਉਂਦਾ? ਕਹਿੰਦਾ ਲਵਾਉਂਦਾ। ਮੈਂ ਸਾਥ ਤੁਸੀਂ ਇਹਦਾ ਤੁਹਾਨੂੰ ਪਹਿਲਾਂ ਵੀ ਪਤਾ, ਮੈਂ ਤੁਹਾਨੂੰ 3 ਫੈਕਸਾਂ ਭੇਜ ਚੁੱਕਿਆ ਤੇ ਮੈਨੂੰ ਕਹਿੰਦੇ ਸਿੰਘਾਂ ਨਾਲ ਐਵੇਂ ਗੱਲ ਨਹੀਂ ਕਰੀਦੀ।
ਜੀ।
ਮੈਂ ਤੁਸੀਂ ਸਿੰਘ ਹੀ ਹੈ ਨਹੀਂਗੇ। ਉੱਥੇ ਅਕਾਲ ਤਖਤ ਜਥੇਦਾਰ ਦੇ ਕਮਰੇ ਦੇ ਥੱਲੇ ਬੈਠੇ, ਅਕਾਲ ਤਖਤ ਜਥੇਦਾਰ ਗਿਆਨੀ ਗੁਰਬਚਨ ਸਿੰਘ ਸੀ ਉਦੋਂ, ਹੈ ਨਹੀਂ ਸੀ। ਤੇ ਮੈਂ ਕਿਹਾ ਵੀ ਤੁਸੀਂ ਸਿੰਘ ਹੀ ਹੈ ਨਹੀਂਗੇ ਯਾਰ। ਮੈਂ ਪਾਵਨ ਪਿੱਤਰ ਸਰੂਪ ਨਾ ਦਿਓ। ਮੈਂ ਚੱਲਿਆ ਇੱਥੋਂ। ਮੈਂ ਜਦੋਂ ਵਾਹਵਾ ਗਰਮ ਬੋਲਿਆ, ਫਿਰ ਜਾ ਕੇ ਉਹਨਾਂ ਨੂੰ ਕਹਿੰਦੇ ਭਾਈ ਤੁਸੀਂ ਗਲਤ ਜੀ, ਆਹ ਤਾਂ ਹਾਲਾਤ ਨੇ। ਉਹ ਕਿਉਂ ਪੱਖ ਪੂਜ ਕੀਤੀ? ਉਹ ਬਾਦਲਾਂ ਨੂੰ ਵੋਟਾਂ ਪਾਉਂਦਾ ਸੀ ਡੇਰੇਦਾਰ ਇੱਥੋਂ ਦਾ ਮੈਂਬਰ ਜਿਹੜਾ ਉੱਥੇ ਹਾਜ਼ਰੀ ਭਰਦਾ ਸੀ, ਉਹ ਇਸ ਕਾਰਨ ਉਹਨਾਂ ਦਾ ਪੱਖ ਪੂਰਦੇ ਸੀ।
ਜੀ,
ਹਾਲਾਂ ਮੈਂ ਪਿੰਡ ਪਿੰਡ ਜਾ ਕੇ ਸਿੱਖੀ ਦਾ ਪ੍ਰਚਾਰ ਕਰਦਾ, ਮੈਨੂੰ ਉੱਥੇ ਉਹ ਨੀਵਾਂ ਵਿਖਾਉਂਦੇ ਸੀ। ਉਹ ਪਿਆਰੋ ਬੋਲਣ ਦੇ ਨਾਲ ਫਿਰ ਕੇ ਜਾ ਕੇ ਉਹਨਾਂ ਨੇ ਮਾੜੀ ਜਿਹੀ ਗੱਲ ਸੁਣੀ, ਉਹ ਪਿੰਡ 'ਚ ਅਸੀਂ ਗੁਰਦੁਆਰਾ ਸਾਹਿਬ ਬਣਾ ਕੇ ਦਿੱਤਾ ਤੇ ਪਾਵਨ ਪਿੱਤਰ ਸਰੂਪ ਬੜਾ ਔਖਾ ਲਿਆ। ਇਹ ਖਾਲਸਾ ਜੀ ਜਿਹੜਾ ਕੁਝ ਚੱਲ ਰਿਹਾ, ਇਹ ਸਿੱਖਾਂ ਦੇ ਖਾਤਮੇ ਵਾਸਤੇ ਉੱਥੇ ਜਿਹੜੀ ਪਾਰਟੀ ਬੈਠੀ ਹੈ, ਸਿੱਖਾਂ ਨੂੰ ਉੱਤੇ ਲਿਜਾਣ ਵਾਸਤੇ ਨਹੀਂ ਬੈਠੀ।
ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਮੁਕਤਸਰ ਦੇ ਵਿੱਚ ਵੱਡਾ ਮਾਘੀ ਮੇਲਾ ਆ ਰਿਹਾ 14 ਤਰੀਕ ਨੂੰ, ਤੇ ਉਹਦੇ ਵਿੱਚ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਕੀਤੀ ਜਾ ਰਹੀ ਹੈ, ਕਹਿੰਦੇ ਵੀ ਲੱਖਾਂ ਦਾ ਇਕੱਠ ਹੋਣਾ ਉੱਥੇ। ਤੇ ਉੱਥੇ ਇੱਕ ਗੱਲ ਬੜੀ ਵੱਡੀ ਕਹੀ ਹੈ ਸੁਖਬੀਰ ਬਾਦਲ ਨੇ, ਕਹਿੰਦਾ ਵੀ darbar sahib ਮੱਥਾ ਟੇਕਣ ਦੀ ਲੋੜ ਨਹੀਂ, ਸਿੱਧਾ ਕਾਨਫਰੰਸ ਦੇ ਵਿੱਚ ਸੰਗਤਾਂ ਜਾਣ।
ਤੁਹਾਨੂੰ ਮੈਂ ਪਹਿਲੇ ਦੱਸ ਦਿੱਤਾ, ਇਹ ਤਾਂ ਲੋਕ ਬੇਸ਼ਰਮ ਹੋਣਗੇ ਨੇ ਜਿਹੜੇ ਜਾਣਗੇ, ਉਹ ਸਿੱਖ ਥੋੜਾ ਹੋਣਗੇ ਜਿਹਨੇ ਇਹੀ ਗੱਲ ਕਹਿਤਾ ਵੀ darbar sahib ਜਾਣ ਦੀ ਨਹੀਂ, ਮੇਰੇ ਕੋਲ ਉਹ ਨੌ ਨਾ ਮਣ ਦੀ ਲਾਸ਼, ਝੂਠਾਂ ਦੀ ਪੰਡ, ਜਿਹਨੇ ਸਿੱਖਾਂ ਦਾ ਕਤਲ ਕੀਤਾ ਹੋਵੇ, darbar sahib ਨੂੰ ਠੁੱਡੇ ਤੇ ਪਾਸੇ ਕਰ ਦਿੱਤਾ ਹੋਵੇ ਹੁਕਮ ਨੂੰ ਵੀ, ਉੱਥੇ ਜਾਣਗੇ।
ਜੀ। ਹੂੰ
ਇਹਦਾ ਲੋਕਾਂ ਤੁਸੀਂ ਵੇਖਣਾ ਵੀ ਉੱਥੇ ਜਾਣਾ ਕਿ ਨਹੀਂ ਜਾਣਾ। ਵੈਸੇ ਜਾਓਗੇ ਤੇ ਮੇਰੇ ਹਿਸਾਬ ਨਾਲ ਤੁਸੀਂ ਸਿੱਖ ਨਹੀਂ ਹੋਵੋਗੇ, ਉਹਨਾਂ ਦੇ ਕੋਲੇ ਜਾਣ ਦਾ ਕੋਈ ਫਾਇਦਾ ਨਹੀਂ। ਜਾ ਜਾ ਕੇ ਤੁਸੀਂ ਅਕਾਲ ਤਖਤ ਢਾਉਣ ਵਾਲਿਆਂ ਨੂੰ ਬੜੀਆਂ ਪਾਵਰਾਂ ਦਿੱਤੀਆਂ, ਪਰ ਤੁਹਾਡਾ ਹੀ ਕਾਣ ਕੀਤਾ। ਗੁਰੂ ਗ੍ਰੰਥ ਸਾਹਿਬ ਰੂੜੀਆਂ ਵਿੱਚ ਨਪਾਇਆ, ਸਿੱਖਾਂ ਤੇ ਡਾਂਗਾਂ ਮਾਰੀਆਂ, ਤੇ ਅਕਾਲ ਤਖਤ ਦੇ ਸਾਹਮਣੇ ਮੰਨ ਗਿਆ ਏ ਕਿ ਮੈਂ ਸਾਰਾ ਕੁਝ ਕੀਤਾ, ਤੇ ਫਿਰ ਕਹਾਂਗੇ ਪੰਜਾਬ ਦੇ ਵਿੱਚ ਮੰਨੂ ਦੇ ਵਾਰਸ ਜ਼ਿਆਦੇ ਤੇ ਕਲਗੀਧਰ ਦੇ ਘੱਟ, ਕਿਉਂਕਿ ਜਿਹੜਾ ਬੰਦਾ ਮੰਨ ਗਿਆ ਵੀ ਮੈਂ ਸਾਰਾ ਕੁਝ ਕੀਤਾ ਹੈ ਤੇ ਪੱਗਾਂ ਬੰਨ੍ਹ ਕੇ ਤੇ ਦਾੜੀਆਂ ਰੱਖ ਕੇ ਜਾਣ, ਤੇ ਫਿਰ ਉਹਨਾਂ ਨੂੰ ਸਿੱਖ ਥੋੜਾ ਕਹੋਗੇ?
ਹੂੰ ਹੂੰ
ਕਹੋਗੇ ਤੁਸੀਂ ਸਿੱਖ? ਮੈਨੂੰ ਦੱਸੋ, ਮੰਨੋਗੇ?
ਹਾਂ, ਸਹੀ ਗੱਲ ਹੈ ਤੁਹਾਡੀ।
ਨਹੀਂ ਮੰਨੋਗੇ ਨਾ?
ਹੂੰ
ਨਹੀਂ ਮੰਨਦੇ?
ਨਹੀਂ, ਨਹੀਂ ਮੰਨਣਾ ਪੈਣਾ।
ਹਾਂ, ਜਦੋਂ ਤੁਸੀਂ ਨਹੀਂ ਮੰਨੋਗੇ ਤੇ ਫਿਰ ਮੈਂ ਤਾਂ ਮੰਨਦਾ ਹੀ ਨਹੀਂਗਾ, ਹੋਰ ਵੀ ਨਾ ਮੰਨੋਗੇ ਤੇ ਫਿਰ ਭਲਿਓ ਤੁਹਾਨੂੰ ਕਿਹੜਾ ਉਧਰ ਦਾ ਭੂਤ ਸਵਾਰ ਹੋਇਆ ਜਿਹਨੇ ਇੰਨਾ ਕੁਝ ਕੀਤਾ, ਉਹਦੇ ਕੋਲ ਜਾਓਗੇ? ਕਿੱਥੇ ਦੋ ਸਿੱਖ ਆ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਗਏ, ਤੁਸੀਂ ਲੱਖਾਂ 'ਚ ਭੇਡਾਂ ਜਿਹੜੀਆਂ ਦੇ ਪੰਡਾਲ 'ਚ ਇਕੱਠ ਕਰੋਗੀਆਂ?
ਹੂੰ ਹੂੰ
ਸੋਚਣਾ ਚਾਹੀਦਾ ਭਲਿਓ, ਸ਼ਰਮ ਕਰਿਆ ਜੇ ਜਾਣ ਤੋਂ ਪਹਿਲਾਂ, ਸੋਚ ਲਿਆ ਜੇ ਵੀ ਸਾਡਾ ਘਾਣ ਕਿੰਨੇ ਕੀਤਾ।
ਗੱਟੀ ਸਾਹਿਬ, ਜਿਹੜੇ ਚੰਗੀ ਸੋਚ ਵਾਲੇ ਸਿੱਖ ਚਿੰਤਕ ਹੈਗੇ ਨੇ, ਜਿਹੜੀ ਗੱਲ ਰੱਖਦੇ ਨੇ, ਸੱਚੀ ਗੱਲ ਨੂੰ ਅੱਗੇ ਰੱਖਦੇ ਨੇ, ਹੁਣ ਜਿੰਨਾ ਸਾਰਾ ਕੁਝ ਅਕਾਲ ਤਖਤ ਸਾਹਿਬ ਤੇ ਹੋ ਗਿਆ ਮਹੀਨੇ ਦੋ ਦੇ ਅੰਦਰ ਅੰਦਰ, ਹੁਣ ਕੀ ਕਰਨਾ ਚਾਹੀਦਾ ਉਹਨੂੰ?
ਤੇ ਬਸ ਇਹਦਾ ਭਾਈ ਨਰਾਇਣ ਸਿੰਘ ਵਾਂਗੂ, ਭਾਈ ਲక్ష్ਮਣ ਸਿੰਘ ਵਾਂਗੂ, ਜਿਵੇਂ ਨਨਕਾਣਾ ਸਾਹਿਬ ਯਾਦ ਕਰਾਇਆ ਉਵੇਂ ਕਰਾਉਣਾ ਪੈਣਾ, ਹੋਰ ਤਾਂ ਹੱਲ ਹੀ ਹੈ ਨਹੀਂਗਾ।
ਹੂੰ
ਇਹਨਾਂ ਨੂੰ ਕੱਢਣਾ ਪੈਣਾ। ਬਾਕੀ ਪੰਜਾਬ ਦੀ ਸਰਕਾਰ ਵੀ ਕਹਿੰਦੀ ਅਸੀਂ ਅਕਾਲ ਦਾ ਸਤਿਕਾਰ ਕਰਨੇ ਆ, ਇਕੱਠੇ ਹੋ ਕੇ ਇਹਨਾਂ ਨੂੰ ਕਹੋ ਵੀ ਤੁਸੀਂ ਆਪਦਾ ਸਾਥ ਦਿਓ। ਉੱਥੇ ਜਾ ਕੇ ਜਿੰਨੀਆਂ ਦਫ਼ਤਰ ਦੀਆਂ ਚਾਬੀਆਂ ਨੇ, ਸਿੱਖ ਆਪਣੀ ਮੀਟਿੰਗ ਕਰੀਏ ਸਾਰੇ, ਜਿੰਦੇ ਵਿੱਚ ਮੈਂ ਵੀ ਆਉਣਾ, ਹੋਰ ਵੀ ਸਾਰੇ ਸਾਰੇ ਇਕੱਠੇ ਹੋ ਕੇ ਤੇ ਉੱਥੇ ਇੱਕ ਨੂੰ ਪ੍ਰਧਾਨ ਬਣਾ ਕੇ ਤੇ ਚੰਗੇ ਆਪਣੇ ਜਥੇਦਾਰ ਦੀ ਚੋਣ ਕਰਕੇ ਸਾਰਾ ਆਪਦੇ ਹੱਥ 'ਚ ਕਬਜ਼ੇ 'ਚ ਲਈਏ।
ਸਰਕਾਰ ਤਾਂ ਇਲੈਕਸ਼ਨ ਕਰਵਾ ਨਹੀਂ ਰਹੀ ਬਿਨਾਂ ਇਲੈਕਸ਼ਨ ਤੋਂ।
ਇਲੈਕਸ਼ਨ ਤਾਂ ਹੈ ਹੀ ਨਹੀਂ ਯਾਰ, ਮੂਰਖ ਨੇ ਜਿਹੜੇ ਸਿੱਖ ਕਹਿੰਦੇ ਇਲੈਕਸ਼ਨ ਹੋਣਾ, ਮੂਰਖਤਾ।
ਹੂੰ
ਸਿੱਖ ਧਰਮ ਵਿੱਚ ਇਲੈਕਸ਼ਨ ਕਿਉਂ? ਈਸਾਈ ਧਰਮ ਵਿੱਚ ਇਲੈਕਸ਼ਨ ਹੁੰਦਾ, ਹਿੰਦੂ ਧਰਮ ਵਿੱਚ ਇਲੈਕਸ਼ਨ ਹੁੰਦਾ, ਮੁਸਲਮਾਨ ਧਰਮ ਵਿੱਚ ਇਲੈਕਸ਼ਨ ਹੁੰਦਾ, ਤੇ ਸਿੱਖਾਂ 'ਚ ਕਿਉਂ?
ਹੂੰ ਹੂੰ ਬਾਕੀ ਤਾਂ ਨਹੀਂ ਹੁੰਦਾ ਲੱਗਦਾ।
ਸਿੱਖਾਂ ਮਹਾਰਾਜ ਦੇ ਬਹੁਤੇ ਸਿੱਖਾਂ ਦੀ ਮੱਤ ਹੀ ਮਰ ਗਈ ਹੈ ਲੰਗਰ ਖਾ ਖਾ ਕੇ।
ਹੂੰ
ਲੰਗਰ ਦੇ ਵਿੱਚ ਜਾ ਜਾ ਕੇ ਲੰਗਰ ਵਰਗੀ ਮੱਤ ਹੋ ਗਈ ਹੈ, ਦਿਮਾਗ ਰਹਿ ਹੀ ਨਹੀਂ ਗਿਆ ਵੀ ਹੈ ਕੀ, ਹੋ ਕੀ ਰਿਹਾ ਸਾਡੇ ਨਾਲ, ਕਰ ਕੀ ਰਹੇ ਨੇ ਸਾਡੇ ਨਾਲ, ਕਿਸ ਤਰੀਕੇ ਨਾਲ, ਸੋਚ ਹੀ ਨਹੀਂ ਰਹਿ ਗਈ ਵੀ
ਹੂੰ ਗੱਟੀ ਸਾਹਿਬ, ਜਿਹੜੇ ਜਥੇਦਾਰ ਨੇ ਦਲਾਂ ਦੇ, ਪੰਥਾਂ ਦੇ, ਸੰਪਰਦਾਵਾਂ ਦੇ ਬੈਠੇ ਨੇ ਵੱਡੇ ਵੱਡੇ, ਉਹ ਕਿਉਂ ਚੁੱਪ ਹੈ?
ਹੈ ਹੀ ਨਹੀਂ ਗਏ। ਪੰਥਾਂ ਦੇ ਜਥੇਦਾਰ ਥੋੜਾ ਨੇ, ਬਾਦਲਾਂ ਦੇ ਜਥੇਦਾਰ ਨੇ ਉਹ, ਬਾਦਲਾਂ ਦੇ ਨੇ ਜੀ, ਬੁੱਢਾ ਦਲ ਸਾਰੇ ਨੇ।
ਬਿਧੀ ਚੰਦ ਦਲ ਹੈਗਾ ਜਾਂ ਬੁੱਢਾ ਦਲ ਹੈ, ਤਰਨਾ ਦਲ ਹੈ, ਹਰੀਆਂ ਵੇਲਾਂ, ਹੋਰ ਬਹੁਤ ਜ਼ਿਆਦਾ ਹੈਗੇ।
ਤੁਸੀਂ ਸਾਰੇ ਹੀ ਬਾਦਲਾਂ ਦੇ ਬਿਠਾਏ, ਆਪਦੇ ਬੰਦੇ ਚੁਣ ਕੇ ਬਿਠਾਏ ਨੇ। ਦਮਦਮੀ ਟਕਸਾਲ ਬਚੀ ਸੀ, ਉੱਥੇ ਵੀ ਆਪਦਾ ਬਿਠਾ ਦਿੱਤਾ।
ਹੂੰ
ਕਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਜੋ ਉਹਨਾਂ ਦੀ ਜ਼ਮੀਰਾਂ ਹੀ ਮਰੀਆਂ ਹੋਈਆਂ, ਜੋ ਮਰਜ਼ੀ ਹੋਈ ਜਾਵੇ, ਉਹਨਾਂ ਬੋਲਣਾ ਨਹੀਂਗਾ। ਉਦੋਂ ਬੋਲਣਾ ਜਦੋਂ ਇਲੈਕਸ਼ਨ ਆਇਆ ਵੀ ਬਾਦਲਾਂ ਨੂੰ ਵੋਟਾਂ ਪਾਓ, ਸਰੋਵਰ 'ਚ ਇਸ਼ਨਾਨ ਕਰੋ, ਸਵੇਰੇ ਅਰਦਾਸ ਕਰੋ, ਆਹ ਕੰਮ ਕਰਨਗੇ।
ਮੰਨਦੇ ਉਹਨਾਂ ਨੂੰ ਜਥੇਦਾਰ ਤੁਸੀਂ? ਮੈਂ ਨਹੀਂ ਮੰਨਦਾ ਗਾ, ਨਹੀਂ ਜਥੇਦਾਰ ਹੈਗੇ।
ਨਹੀਂ, ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ ਉਹ ਤਾਂ ਕਹਿੰਦੇ ਵੀ ਅਸੀਂ ਬੀਜੇਪੀ ਦੇ ਕੋਲੋਂ ਸਿੱਖਾਂ ਦੇ ਹੱਕ ਲੈ ਰਹੇ ਹਾਂ ਔਰ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਛਡਵਾਵਾਂਗੇ।
ਤੁਸੀਂ ਦੱਸੋ ਮਿਲ ਗਿਆ ਹੱਕ ਕੋਈ? ਤੁਸੀਂ ਸਿੱਖ ਨਾ ਦੱਸੋ, ਮੈਨੂੰ ਪੁੱਛਦੇ ਮੈਂ ਤੁਹਾਨੂੰ ਪੁੱਛਦਾ, ਦੱਸੋ ਹੱਕ ਮਿਲਿਆ ਕੋਈ? ਦੱਸੋ ਹਾਂ ਜਾਂ ਨਾ, ਹੁਣ ਤੁਸੀਂ ਦੱਸੋ ਨਾ।
ਉਹਨਾਂ ਨੇ ਹਮਾਇਤ ਕੀਤੀ ਸੀਗੀ ਮਹਾਰਾਸ਼ਟਰ ਦੇ ਵਿੱਚ, ਕਹਿੰਦੇ ਵੀ ਬੀਜੇਪੀ ਦੇ ਨਾਲ ਗਲਤ।
ਮੈਂ ਨਹੀਂ ਤੁਹਾਨੂੰ, ਮੈਂ ਨਹੀਂ ਦੱਸਦਾ, ਤੁਸੀਂ ਉਹ ਛੱਡੋ, ਤੁਸੀਂ ਸਵਾਲ ਮੇਰੇ ਤੇ ਕਰਦਾ, ਮੈਂ ਤੁਹਾਡੇ ਤੇ ਕਰਦਾ, ਤੁਸੀਂ ਮੈਨੂੰ ਦੱਸੋ ਹੱਕ ਮਿਲ ਗਿਆ
ਹਾਂ ਹਾਂ, ਨਹੀਂ ਹੱਕ ਤਾਂ ਨਹੀਂ ਮਿਲੇ।
ਤੇ ਫਿਰ ਕਿਸ ਵਾਸਤੇ ਡਰਾਮਾ ਹੈ ਹੀ ਉਹ ਉਹਨਾਂ ਦੇ ਨੇ, ਹੱਕ ਨਹੀਂ ਮਿਲੇ, ਉਹਨਾਂ ਨਾਲ ਰਲ ਕੇ ਸਿੱਖ ਕੌਮ ਦਾ ਨੁਕਸਾਨ ਬਹੁਤ ਕਰਤਾ, ਹੱਕ ਨਹੀਂ ਮਿਲੇ।
ਹੂੰ
ਹਾਂ, ਕਿਸਾਨੀ ਅੰਦੋਲਨ ਚੱਲਿਆ ਰਿਹਾ, ਗਿਆ ਉਹ ਟਕਸਾਲ ਦਾ ਮੁਖੀ ਜਾ ਕੇ ਉਹਨੇ ਗੱਲ ਕੀਤੀ ਸੀ ਵੀ ਇਹਨਾਂ ਨਾਲ ਆਹ ਕੰਮ ਕਰ ਲਓ। ਬਾਬਾ ਜੀ ਬਹੁਤ ਮੈਂ ਇੱਕੋ ਗੱਲ ਕਹਿਤੀ ਵੀ ਸਾਡੀਆਂ ਰੋਟੀਆਂ ਵਾਲੇ ਪਾਸੇ ਖਿਆਲ ਹੋ ਗਿਆ, ਲੰਗਰ ਲਾ ਲਓ ਸੜਕਾਂ ਤੇ, ਰੋਕ ਰੋਕ ਕੇ ਐਵੇਂ ਹੱਥ ਕਰੀ ਜਾਣਗੇ, ਰੁਕ ਜਾ ਰੁਕ ਜਾ, ਭਾਵੇਂ ਉਹ ਰੋਟੀਆਂ ਦੋ ਕਰਮਾਂ ਤੋਂ ਪਿੱਛੇ ਹੀ ਖਾ ਕੇ ਆਇਆ ਹੋਵੇ, ਢਿੱਡ ਭਾਵੇਂ ਗਲ ਨੂੰ ਆਇਆ ਹੋਵੇ।
ਹੂੰ
ਆ ਮੈਂ ਉਦੋਂ ਗਿਆ ਇੱਕ ਦਿਨ, ਮੈਨੂੰ ਰੋਕ ਲਿਆ, ਕਹਿੰਦੇ ਬਾਬਾ ਜੀ ਚਾਹ, ਮੈਂ ਕਿਹਾ ਭਰਾਵਾ ਪਿੱਛੋਂ ਪੀਤੀ, ਹੁਣ ਕਿੱਥੇ ਪਾਈਏ?
ਹੂੰ
ਲੰਗਰ ਸੀ ਜ਼ਰੂਰਤਮੰਦ ਵਾਸਤੇ।
ਜੀ।
ਆ ਹੁਣ ਮੇਰੇ ਕੋਲ ਕੱਲ ਫੋਨ ਆਇਆ ਕਮਾਈ ਦਾ, ਕਹਿੰਦੀ ਸਾਡੇ ਘਰੇ ਖੰਡ ਨਹੀਂ ਹੈਗੀ ਜੀ, ਸਾਡੇ ਘਰੇ ਕੁਛ ਨਹੀਂ ਹੈਗਾ, ਸ਼ਹੀਦ ਪਰਿਵਾਰ ਦੀ ਪਤਨੀ ਆ, ਤੇ ਤੁਸੀਂ ਆਓ ਗੁਰਚਰਨ ਸਿੰਘ ਜੀ।
ਅੱਛਾ। ਹੂੰ
ਮੈਂ ਕਿਹਾ ਵੀ ਚਲੋ ਮੈਂ ਆਵਾਂਗਾ, ਮੇਰੇ ਕੋਲ ਹੀ ਮੈਂ ਹੁਣ ਥੋੜਾ ਜਿਹਾ ਸਮਾਂ ਔਖਾ ਹੋਇਆ ਪਿਆ, ਵੇਖਦੇ ਹਾਂ।
ਜੀ।
ਉੱਥੇ ਹੁਣ ਮੈਂ ਆਹ ਮੀਡੀਆ 'ਚ ਕਹਿਤਾ, ਮੈਂ ਨੰਬਰ ਦੱਸ ਦੇਣਾ 9465408302, ਜੇ ਕੋਈ ਹੋਵੇ ਮੈਂ ਨੰਬਰ ਉਹਨਾਂ ਦਾ ਦੇ ਦਿਆਂਗਾ ਉਹਨਾਂ ਨੂੰ, ਜਾਓ ਜਾ ਕੇ ਘਰੇ ਸ਼੍ਰੋਮਣੀ ਕਮੇਟੀ ਜਾਵੇ,
ਹੂੰ ਜੀ।
ਕਿਸੇ ਨਹੀਂ ਜਾਣਾ ਵੀਰ ਜੀ।
ਹੂੰ
ਬਾਊ ਹੋਵੇ, ਕੰਨਾਂ ਉੱਤੇ ਰੁਮਾਲ ਪਾਇਆ ਹੋਵੇ, ਤਗੜਾ ਕਾਰੋਬਾਰ ਹੋਵੇ, ਤੇ ਬਾਬੇ ਨੂੰ ਲੱਗ ਜੇ ਪਤਾ, ਜਾਂ ਕਿਸੇ ਕਮੇਟੀ ਨੂੰ ਪਤਾ ਲੱਗ ਜੇ, ਜਾਂ ਕਿਸੇ ਜਥੇਬੰਦੀ ਨੂੰ ਪਤਾ ਲੱਗ ਜੇ, ਜਿਹੜੀਆਂ ਡਰਾਮੇਬਾਜ਼ ਨੇ, ਉਹਨਾਂ ਨੇ ਕਹਿਣਾ ਚੱਲ ਗਿਆ ਜੀ ਬਾਬਾ ਜੀ ਲਿਆਓ, ਸਿੱਖੀ ਦੀ ਸੇਵਾ ਕਰਨੀ, ਸਿੱਖੀ ਦੇ ਨਾਂ ਤੇ ਰੁਪਈਏ ਇਕੱਠੇ ਕਰਨੇ, ਤੇ ਸਿੱਖੀ ਦੇ ਨਾਂ ਤੇ ਕਿਸੇ ਕੋਲ ਜਾ ਕੇ ਉਹਦੀ ਮਦਦ ਨਹੀਂ ਕਰਨੀ। ਆਹ ਹਾਲਾਤ ਨੇ ਸਾਡੇ। ਜਿਵੇਂ ਕੋਈ ਕਾਮ ਦੀਆਂ ਬਾਬਾ ਗੱਲਾਂ ਕਰਦਾ ਰਿਹਾ, ਉਹਨੂੰ ਰਾਤ ਨੂੰ ਸੁਪਨੇ ਉਵੇਂ ਆ ਗਏ, ਸੰਗਤ ਤਾਂ ਨਹੀਂ ਕਹਾਂਗਾ, ਲੁੱਚੇ ਬੈਠੇ ਸਾਹਮਣੇ, ਲੁੱਚਿਆਂ ਵਿੱਚ ਬੋਲਤਾ ਭਾਈ ਵੀ ਮੈਨੂੰ ਤਾਂ ਰਾਤੀ ਮੇਰਾ ਵਿਆਹ ਹੋ ਗਿਆ, ਮੇਰੇ ਨਾਲ ਹੋ ਗਿਆ।
ਹੂੰ
ਇਹੋ ਜਿਹਿਆਂ ਨੂੰ ਹੱਥ ਜੋੜ ਦਿਓ, ਇਹ ਬਾਬੇ ਨਹੀਂ ਲੁੱਚੇ ਨੇ।
ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ, ਗੁਰਚਰਨ ਸਿੰਘ ਗੱਟੀ ਨੇ ਗੱਲਬਾਤ ਕੀਤੀ ਹੈਗੀ ਹੈ, ਜਿਵੇਂ ਸੁਖਬੀਰ ਬਾਦਲ ਆਪਣੇ ਜਿਹੜੇ ਗੁਨਾਹ ਮੰਨੇ ਸੀਗੇ ਅਕਾਲ ਤਖਤ ਸਾਹਿਬ ਦੇ ਖੜਕੇ, ਸੋ ਸਾਰੇ ਗੁਨਾਹ ਨੂੰ ਆਪਣੇ ਕਹਿੰਦੇ ਵੀ ਮੈਂ ਤਾਂ ਝੂਠ ਹੀ ਬੋਲਿਆ ਸੀਗਾ, ਮੈਂ ਤਾਂ ਇੱਕ ਕਹਿੰਦਾ ਵੀ ਵਿਵਾਦ ਨੂੰ ਖਤਮ ਕਰਨ ਦੇ ਵਾਸਤੇ ਉਹ ਗੁਨਾਹ ਮੰਨੇ ਸੀਗੇ, ਬਾਕੀ ਅਸੀਂ ਕੁਝ ਨਹੀਂ ਕੀਤਾ, ਕੌਮ ਦੇ ਨਾਲ ਕੋਈ ਮਾੜਾ ਨਹੀਂ ਕੀਤਾ। ਸੋ ਗੱਲਬਾਤ ਉਸੇ ਮੁੱਦੇ ਨੂੰ ਲੈ ਕੇ ਕੀਤੀ ਸੀਗੀ। ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਗੱਟੀ ਸਾਹਿਬ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਧੰਨਵਾਦ
ਹਾਂਜੀ, ਬਾਕੀ ਜਿਹੜਾ ਮੇਰਾ ਚੈਨਲ ਹੈਗਾ ਗੁਰਚਰਨ ਸਿੰਘ ਗੱਟੀ, ਉਹਦੇ ਤੇ ਵੀ ਮੈਂ ਕਈ ਵਾਰੀ ਬੋਲਦਾ ਰਹਿਣਾ, ਉਹ ਵੀ ਜ਼ਰੂਰ ਆਪਾਂ ਵੇਖ ਲਿਆ ਜੇ, ਤੇ ਇਹਨਾਂ ਚੈਨਲ ਤੇ ਵੀ ਚਲੋ ਆਪਾਂ ਦਿੰਦੇ ਰਹਿੰਦੇ ਹਾਂ।
ਜੀ।
ਤੇ ਧੰਨਵਾਦ ਤੁਹਾਡਾ ਵੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।